ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ gurdwara ਸਾਹਿਬ ਤੋਂ ਵਾਪਸ ਘਰੇ ਆ ਕੇ ਤੁਸੀਂ ਕੱਪੜੇ ਵੀ ਨਹੀਂ ਬਦਲਨੇ, ਕੋਈ ਚੀਜ਼ ਓਨਾ ਟਾਈਮ ਖਾਣੀ ਨਹੀਂ, ਕੋਈ ਪੀਣੀ ਨਹੀਂ। gurdwara ਸਾਹਿਬ ਤੋਂ ਵਾਪਸ ਆਉਣ ਸਾਰ ਤੁਸੀਂ ਆਹ ਇੱਕ ਪਾਠ ਕਰ ਲੈਣਾ। ਤੁਸੀਂ ਸੋਚ ਕੇ ਸੁਣ ਕੇ ਹੈਰਾਨ ਹੋ ਜਾਵੋਗੇ, ਇੰਨੀ ਵੱਡੀ ਕਿਰਪਾ ਹੁੰਦੀ ਹੈ ਜੇ ਆਪਾਂ gurdwara ਸਾਹਿਬ ਤੋਂ ਵਾਪਸ ਆਉਣ ਸਾਰ ਪਾਠ ਕਰਦੇ ਹਾਂ। ਤੁਸੀਂ ਐ ਸਮਝ ਲਓ ਵੀ ਖਜ਼ਾਨਿਆਂ ਦੇ ਬਰਕਤਾਂ ਦੇ ਭੰਡਾਰ ਹੀ ਖੁੱਲ ਜਾਂਦੇ ਨੇ। ਸੋ ਕਿਹੜਾ ਉਹ ਪਾਠ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਜੀ? ਸੰਤ ਮਹਾਂਪੁਰਸ਼ਾਂ ਦੇ ਵਚਨ ਨੇ, ਸੰਤ ਮਹਾਂਪੁਰਸ਼ਾਂ ਦੀ ਦੱਸੀ ਹੋਈ ਵਿਧੀ ਹੈ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦੇ ਬਾਰੇ ਪਤਾ ਚੱਲ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਵਾਰੀ ਇੱਕ ਸੰਤ ਮਹਾਂਪੁਰਸ਼ਾਂ ਨੇ ਇੱਕ ਗੁਰਸਿੱਖ ਨੂੰ ਪੁੱਛਣ ਤੇ ਦੱਸਿਆ ਸੀਗਾ ਵੀ ਗੁਰੂ ਮਹਾਰਾਜ ਜੀ ਵੀ ਇਦਾਂ ਦੀ ਕੋਈ ਵਿਧੀ ਦੱਸੋ, ਇਦਾਂ ਦੀ ਕੋਈ ਜੁਗਤੀ ਦੱਸੋ ਵੀ ਜਿਹਦੇ ਨਾਲ ਵੀ ਬਰਕਤਾਂ ਦੇ ਭੰਡਾਰ ਹੀ ਖੁੱਲ ਜਾਣ, ਜਿਹਦੇ ਨਾਲ ਇੰਨੀ ਵੱਡੀ ਕਿਰਪਾ ਗੁਰੂ ਸਾਹਿਬ ਦੀ ਹੋਵੇ ਕਿ ਸਾਰੀਆਂ ਮੁਸ਼ਕਲਾਂ ਦਾ ਹੱਲ ਹੀ ਹੋ ਜਾਵੇ। ਤਾਂ ਸੰਤ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਪਹਿਲਾਂ ਪੁੱਛਿਆ, ਕਹਿੰਦੇ ਵੀ ਸਭ ਤੋਂ ਪਹਿਲਾਂ ਇੱਕ ਗੱਲ ਦਾ ਜਵਾਬ ਦੇ ਵੀ ਜਦੋਂ gurdwara ਸਾਹਿਬ ਤੋਂ ਵਾਪਸ ਆਉਣਾ ਆ ਕੇ ਕੀ ਕਰਦਾ? ਤਾਂ ਉਹਨਾਂ ਨੇ ਦੱਸਿਆ ਕੁਝ ਨਹੀਂ ਜੀ, ਬਸ gurdwara ਸਾਹਿਬ ਜਾਂਦੇ ਆ, ਵਾਪਸ ਆਉਂਦੇ ਰਾਹ ਦੇ ਵਿੱਚ ਯਾਰ ਦੋਸਤ ਮਿਲ ਜਾਂਦੇ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਘਰ ਪਹੁੰਚ ਜਾਂਦੇ ਆ। ਉਸ ਤੋਂ ਬਾਅਦ ਜਿਹੜੇ ਘਰ ਦੇ ਕੰਮ ਧੰਦੇ ਹੁੰਦੇ ਆ ਉਹ ਸ਼ੁਰੂ ਹੋ ਜਾਂਦੇ ਆ ਤੇ ਬਸ ਇਹੀ ਹੈ ਜੋ ਡੇਲੀ ਦੀ ਰੂਟੀਨ ਆ। ਤਾਂ ਸੰਤ ਮਹਾਂਪੁਰਸ਼ਾਂ ਨੇ ਫਿਰ ਵਚਨ ਕੀਤੇ, ਕਹਿੰਦੇ ਵੀ ਜਿਹੜਾ ਠੀਕ ਹੈ ਤੁਸੀਂ ਗੁਰੂ ਸਾਹਿਬ ਜਾਂਦੇ ਹੋ, gurdwara ਸਾਹਿਬ ਜਾਂਦੇ ਹੋ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੋ, ਪਰ ਜੋ ਉਸ ਤੋਂ ਬਾਅਦ ਤੁਸੀਂ ਕਰਦੇ ਹੋ ਉਹ ਤਾਂ ਗੁਰੂ ਸਾਹਿਬ ਦੀ ਮਰਿਆਦਾ ਦੇ ਬਿਲਕੁਲ ਉਲਟ ਹੈ। ਤਾਂ ਸੰਤ ਮਹਾਂਪੁਰਸ਼ਾਂ ਨੇ ਫਿਰ ਪੁੱਛਿਆ, ਕਹਿੰਦੇ ਫਿਰ ਤੁਸੀਂ ਦੱਸਦੇ ਹੋ, ਇਹ ਵੀ ਦੱਸਦੇ ਹੋ ਕਿਸੇ ਨੂੰ ਵੀ ਹਾਂ ਵੀ ਅਸੀਂ gurdwara ਸਾਹਿਬ ਜਦੋਂ ਗਏ ਆ ਤਾਂ ਮੈਂ ਇੰਨੇ ਵਜੇ ਗਿਆ ਸੀ ਸਵੇਰੇ, ਇੰਨੇ ਵਜੇ ਮੁੜ ਕੇ ਆਇਆ? ਤਾਂ ਉਹਨਾਂ ਨੇ ਕਿਹਾ ਹਾਂਜੀ, ਕਦੇ ਕਦੇ ਕੋਈ ਪੁੱਛ ਲੈਂਦਾ ਤਾਂ ਜ਼ਰੂਰ ਦੱਸ ਦਿੰਦੇ ਆ। ਤਾਂ ਸੰਤ ਮਹਾਂਪੁਰਸ਼ਾਂ ਨੇ ਕਿਹਾ ਵੀ ਅਗਰ ਤੁਸੀਂ ਚਾਹੁੰਦੇ ਹੋ ਨਾ ਤੁਹਾਡੇ ਵੀ ਬਰਕਤ ਪਵੇ, ਵੀ ਜਿਹੜੇ ਖਜ਼ਾਨੇ ਤੇ ਬਰਕਤਾਂ ਦੇ ਭੰਡਾਰ ਖੁੱਲ ਜਾਣ, ਤਾਂ ਕਹਿੰਦੇ ਸਭ ਤੋਂ ਪਹਿਲਾਂ ਜਦੋਂ ਤੁਸੀਂ gurdwara ਸਾਹਿਬ ਜਾਣਾ ਜਦੋਂ ਵਾਪਸ ਆਉਣਾ, ਰਸਤੇ ਦੇ ਵਿੱਚ ਕਿਸੇ ਨੂੰ ਇੱਕ ਤਾਂ ਇਹ ਚੀਜ਼ ਨਹੀਂ ਕਹਿਣੀ ਵੀ ਮੈਂ ਇੰਨੇ ਵਜੇ ਗਿਆ ਸੀ ਤੇ ਇੰਨੇ ਵਜੇ ਮੁੜ ਕੇ ਆਇਆ, ਕਿਉਂਕਿ ਜਿਹੜਾ ਇਹ ਕਹਿੰਦੇ ਕਿਰਪਾ ਹੁੰਦੀ ਹੈ ਨਾ ਗੁਰੂ ਸਾਹਿਬ ਦੀ, ਇਹ ਖਜ਼ਾਨਾ ਜੋ ਅਸੀਂ ਇਕੱਠਾ ਕਰ ਰਹੇ ਹਾਂ, ਪਰ ਇਹ ਕਹਿੰਦੇ ਖਜ਼ਾਨਾ ਉੱਥੇ ਹੀ ਡੁੱਲ ਜਾਂਦਾ ਜਦੋਂ ਆਪਾਂ ਇਹ ਦੱਸ ਦਿੰਦੇ ਹਾਂ ਕਿਸੇ ਨੂੰ ਵੀ ਮੈਂ ਇੰਨੇ ਵਜੇ ਗਿਆ ਸੀ ਤੇ ਇੰਨੇ ਵਜੇ ਮੁੜ ਕੇ ਆਇਆ। ਕਹਿੰਦੇ ਉਸ ਤੋਂ ਬਾਅਦ ਘਰ ਆਉਣਾ, ਘਰ ਆ ਕੇ ਮਤਲਬ ਤੁਸੀਂ ਕੱਪੜੇ ਨਹੀਂ ਬਦਲਨੇ, ਸੰਤ ਮਹਾਂਪੁਰਸ਼ਾਂ ਦੇ ਵਚਨ ਹੈ। ਕਹਿੰਦੇ ਨਾ ਤੁਸੀਂ ਕੁਝ ਖਾਣਾ ਪੀਣਾ, ਆਉਣ ਸਾਰ ਤੁਸੀਂ ਵਾਪਸ ਆਸਣ ਲਾਉਣਾ, ਪੰਜ ਪੌੜੀਆਂ ਜਪਜੀ ਸਾਹਿਬ ਦੇ ਪਾਠ ਦੀਆਂ ਕਰਨੀਆਂ ਤੇ ਕਰਕੇ ਅਰਦਾਸ ਕਰਨੀ ਹੈ ਛੋਟੀ ਛੋਟੀ ਅਰਦਾਸ। ਹੁਣ ਕਈ ਵਾਰੀ ਕਮੈਂਟ ਆ ਸਕਦਾ ਵੀ ਛੋਟੀ ਅਰਦਾਸ ਕਿਹੜੀ ਹੁੰਦੀ ਆ। ਛੋਟੀ ਅਰਦਾਸ ਦੇਖੋ ਜੀ, ਵੱਡੀ ਅਰਦਾਸ, ਅਰਦਾਸ ਵੈਸੇ ਵੱਡੀ ਛੋਟੀ ਕੋਈ ਨਹੀਂ ਹੁੰਦੀ। ਵੱਡੀ ਅਰਦਾਸ ਆਪਾਂ ਉਹਨੂੰ ਕਹਿ ਦਿੰਦੇ ਆ ਜੋ ਗੁਟਕਾ ਸਾਹਿਬ ਦੇ ਵਿੱਚ ਪੂਰੀ ਅਰਦਾਸ ਦਿੱਤੀ ਹੁੰਦੀ ਹੈ। ਛੋਟੀ ਅਰਦਾਸ ਮਤਲਬ ਜੋ ਵੈਸੇ ਹੀ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਅਰਦਾਸ ਕਰਦੇ ਹਾਂ, ਠੀਕ ਹੈ, ਜੋ ਨਿਮਾਣੇ ਹੋ ਕੇ ਨਿਮਰਤਾ ਦੇ ਵਿੱਚ ਆਪਾਂ ਹੱਥ ਜੋੜ ਕੇ ਸਿਰ ਝੁਕਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਉਹ ਛੋਟੀ ਅਰਦਾਸ ਹੀ ਹੁੰਦੀ ਹੈ। ਤਾਂ ਸੰਤ ਮਹਾਂਪੁਰਸ਼ ਕਹਿੰਦੇ ਵੀ ਉਦੋਂ ਬਾਅਦ ਛੋਟੀ ਅਰਦਾਸ ਕਰਨੀ ਹੈ ਤੇ ਛੋਟੀ ਅਰਦਾਸ ਕਰਕੇ ਕੀ ਕਹਿਣਾ, ਕੋਈ ਦਾਤ ਨਹੀਂ ਮੰਗਣੀ। ਸੰਤ ਮਹਾਂਪੁਰਸ਼ ਕਹਿੰਦੇ ਵੀ ਸ਼ੁਕਰਾਨਾ ਕਰਨਾ ਵੀ ਗੁਰੂ ਸਾਹਿਬ ਜੀ, ਕਹਿੰਦੇ ਜਿਹਨੂੰ ਵੀ ਤੁਸੀਂ ਜ਼ਿਆਦਾ ਤੁਹਾਡੇ ਦਿਲ 'ਚ ਭਾਵਨਾ, ਕਿਸੇ ਦੇ ਮਨ ਵਿੱਚ ਦੇਖੋ ਦਸਵੇਂ ਪਾਤਸ਼ਾਹ ਲਈ ਜ਼ਿਆਦਾ ਹੁੰਦਾ ਕਿ ਜਦੋਂ ਵੀ ਉਹ ਨਾਮ ਲੈਂਦੇ ਨਾ, ਉਹਨਾਂ ਦੇ ਮੂੰਹ ਦੇ ਵਿੱਚੋਂ ਫਟਾਫਟ ਦਸਵੇਂ ਪਾਤਸ਼ਾਹ ਮਹਾਰਾਜ ਦਾ ਨਾਮ ਨਿਕਲਦਾ, ਕਿਸੇ ਦੇ ਮੂੰਹ ਵਿੱਚੋਂ ਇੱਕਦਮ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਨਿਕਲਦਾ, ਕਿਸੇ ਦੇ ਮੂੰਹ ਦੇ ਵਿੱਚੋਂ ਇੱਕਦਮ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਨਿਕਲਦਾ, ਇੱਕ ਕਿਸੇ ਦੇ ਮੂੰਹ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦਾ। ਮਤਲਬ ਹਰ ਇੱਕ ਦੀ ਕਿਸੇ ਦੀ ਭਾਵਨਾ ਕਿਸੇ ਗੁਰੂ ਸਾਹਿਬ ਨਾਲ ਜ਼ਿਆਦਾ ਜੁੜੀ ਹੁੰਦੀ ਹੈ, ਕਿਸੇ ਦੀ। ਵੈਸੇ ਜੋਤ ਇੱਕ ਹੀ ਹੈ, ਚਾਹੇ ਦਸੇ ਪਾਤਸ਼ਾਹੀ ਹੈ ਚਾਹੇ ਗੁਰੂ ਗ੍ਰੰਥ ਸਾਹਿਬ ਜੀ, ਜੋਤ ਇੱਕੋ ਹੀ ਹੈ। ਬਸ ਫਰਕ ਹੁੰਦਾ ਵੀ ਜਿਵੇਂ ਹੁਣ ਕਿਸੇ ਨੂੰ ਕਿਸੇ ਕੋਈ ਬਾਣੀ ਜਪਣ ਨਾਲ ਜ਼ਿਆਦਾ ਆਨੰਦ ਆਉਂਦਾ, ਕਿਸੇ ਨੂੰ ਸੁਖਮਨੀ ਸਾਹਿਬ ਜਪਣ ਨਾਲ ਜ਼ਿਆਦਾ ਆਨੰਦ ਆਉਂਦਾ, ਕਿਸੇ ਨੂੰ ਮੂਲ ਮੰਤਰ ਸਾਹਿਬ ਦੇ ਨਾਲ ਜ਼ਿਆਦਾ ਆਨੰਦ ਆਉਂਦਾ, ਕਿਸੇ ਨੂੰ ਸਿਰਫ ਵਾਹਿਗੁਰੂ ਕਹਿਣ ਤੇ ਜ਼ਿਆਦਾ ਆਨੰਦ ਆਉਂਦਾ। ਠੀਕ ਇਸੇ ਤਰੀਕੇ ਨਾਲ ਕਿਸੇ ਦੇ ਮੁੱਖ ਤੇ ਕਿਸੇ ਪਾਤਸ਼ਾਹੀ ਦਾ ਨਾਮ ਜ਼ਿਆਦਾ ਇੱਕਦਮ ਆਉਂਦਾ ਕਿ ਉਹਨਾਂ ਦੀ ਭਾਵਨਾ ਉਹਨਾਂ ਨਾਲ ਜ਼ਿਆਦਾ ਜੁੜੀ ਹੁੰਦੀ ਹੈ। ਤਾਂ ਸੰਤ ਮਹਾਂਪੁਰਸ਼ ਕਹਿੰਦੇ ਜਿਹੜੇ ਵੀ ਪਾਤਸ਼ਾਹੀ ਨੂੰ ਤੂੰ ਧਿਆਉਣਾ, ਜਿਨ੍ਹਾਂ ਨਾਲ ਤੇਰਾ ਮਨ ਜ਼ਿਆਦਾ ਜੁੜਿਆ, ਉਹਨਾਂ ਦਾ ਨਾਮ ਲੈ ਕੇ ਅਰਦਾਸ ਕਰਨੀ ਹੈ। ਉਦਾਹਰਣ ਦੇ ਤੌਰ ਤੇ ਜਿਵੇਂ ਆਪਾਂ ਦਸਵੇਂ ਪਾਤਸ਼ਾਹ ਮਹਾਰਾਜ ਦਾ ਨਾਮ ਲੈਤਾ ਤਾਂ ਅਰਦਾਸ ਕਰਨੀ ਹੈ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ, ਆਪ ਜੀ ਦੀ ਕਿਰਪਾ ਹੋਈ, ਆਪ ਜੀ ਦੀ ਕਿਰਪਾ ਸਦਕਾ ਮੈਂ ਗੁਰੂ ਘਰ ਆਇਆ, ਆਪ ਜੀ ਦੀ ਕਿਰਪਾ ਸਦਕਾ ਤੁਸੀਂ ਮੈਨੂੰ ਇਹ ਸੇਵਾ ਬਖਸ਼ਿਸ਼ ਕੀਤੀ, ਆਪ ਜੀ ਨੇ ਮਿਹਰ ਕੀਤੀ ਮੇਰੇ ਤੇ, ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਬਸ ਇਦਾਂ ਹੀ ਆਪਣੀ ਕਿਰਪਾ ਵਾਲਾ ਹੱਥ ਮੇਰੇ ਤੇ ਬਣਾਏ ਰੱਖਿਓ।
ਸੰਤ ਮਹਾਂਪੁਰਸ਼ ਕਹਿੰਦੇ ਵੀ ਜਦੋਂ ਤੁਸੀਂ ਕਿਸੇ ਨੂੰ ਦੱਸਣ ਦੀ ਬਜਾਏ ਨਾ, ਜੇ ਤੁਸੀਂ ਪਾਠ ਵੀ ਕਰਦੇ ਹੋ, ਮੰਨ ਲਓ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕੀਤਾ ਹਨਾ, ਤਾਂ ਉਸ ਦਾ ਵੀ ਤੁਸੀਂ ਅਰਦਾਸ ਕਰਨ ਤੋਂ ਬਾਅਦ ਐਂਡ ਦੇ ਵਿੱਚ ਕਹਿੰਦੇ ਸ਼ੁਕਰਾਨਾ ਕਰਦੇ ਹੋ ਨਾ ਵੀ ਮਹਾਰਾਜ ਜੀ ਤੇਰਾ ਬਹੁਤ ਬਹੁਤ ਸ਼ੁਕਰਾਨਾ, ਤੇਰੀ ਕਿਰਪਾ ਸਦਕਾ ਤੁਸੀਂ ਆਪ ਸੇਵਾ ਕਰਾਈ, ਆਪ ਨਾਮ ਜਪਾਇਆ। ਤਾਂ ਸੰਤ ਮਹਾਂਪੁਰਸ਼ ਕਹਿੰਦੇ ਵੀ ਫਿਰ ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਨੇ। ਠੀਕ ਹੈ, ਫਿਰ ਉੱਥੇ ਕੀ ਨਿਕਲ ਜਾਂਦਾ, ਉਹ ਮੈਂ ਸ਼ਬਦ ਨਿਕਲ ਜਾਂਦਾ। ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਮੈਂ ਵੀ ਆਪਾਂ ਕਹਿ ਦਈਏ ਵੀ ਮੈਂ ਸਵੇਰੇ ਉੱਠ ਕੇ 5 ਵਜੇ ਮੈਂ ਨਿਤਨੇਮ ਕੀਤਾ, ਤਾਂ ਆਪਾਂ ਹਾਲਾਂਕਿ ਆਪਾਂ ਜਾਣਬੁੱਝ ਕੇ ਨਹੀਂ ਕਰਦੇ, ਆਪਾਂ ਵੈਸੇ ਕਿਸੇ ਨੂੰ ਦੱਸਣ ਲੱਗੇ ਕਈ ਵਾਰੀ ਮੈਂ ਸ਼ਬਦ ਇਸਤੇਮਾਲ ਕਰ ਲੈਂਦੇ ਹਾਂ। ਲੇਕਿਨ ਅਸਲ ਦੇ ਵਿੱਚ ਤਾਂ ਜੇ ਆਪਾਂ gurbani ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਤਾਂ ਆਪਾਂ ਇਹ ਚੀਜ਼ ਸਮਝਦੇ ਹਾਂ ਵੀ ਜਿਹੜਾ ਨਾਮ ਹੈ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਆਪਾਂ ਜਪਦੇ ਹਾਂ, ਹੈ ਨਾ। ਆਪਾਂ ਨੂੰ ਇਤਿਹਾਸ ਚੋਂ ਇਹ ਚੀਜ਼ਾਂ ਸਮਝ ਆਉਂਦੀਆਂ ਨੇ। ਤਾਂ ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਅਰਦਾਸ ਦੇ ਵਿੱਚ ਵੀ ਇਹ ਚੀਜ਼ ਕਹਿੰਦੇ ਆ ਵੀ ਗੁਰੂ ਸਾਹਿਬ ਜੀ ਆਪ ਦੀ ਕਿਰਪਾ ਹੋਈ, ਆਪ ਦੀ ਕਿਰਪਾ ਸਦਕਾ ਆਪਾਂ ਵੀ ਇਹ ਨਾਮ ਜਪਿਆ, ਤੁਸੀਂ ਸੇਵਾ ਮੈਥੋਂ ਲੈਤੀ ਆ, ਤੁਹਾਡਾ ਕੋਟਨ ਕੋਟ ਸ਼ੁਕਰਾਨਾ, ਬਸ ਗੁਰੂ ਸਾਹਿਬ ਜੀ ਇੱਦਾਂ ਹੀ ਕਿਰਪਾ ਕਰਦੇ ਰਹੋ, ਇੱਦਾਂ ਹੀ ਮੇਰੇ ਤੋਂ ਸੇਵਾ ਲੈਂਦੇ ਰਹੋ। ਤਾਂ ਫਿਰ ਸੰਤ ਮਹਾਂਪੁਰਸ਼ ਕਹਿੰਦੇ ਵੀ ਜਿਹੜੇ ਮਾਇਆ ਦੇ ਖਜ਼ਾਨੇ ਹੁੰਦੇ ਆ ਨਾ, ਬਰਕਤਾਂ ਦੇ ਖਜ਼ਾਨੇ, ਕਹਿੰਦੇ ਉਹ ਗੁਰੂ ਸਾਹਿਬ ਖੋਲ੍ਹ ਦਿੰਦੇ ਆ। ਨਾ ਸਿਰਫ ਉਹ ਬਰਕਤਾਂ ਦੇ ਖਜ਼ਾਨੇ ਖੋਲ੍ਹ ਦਿੰਦੇ ਨੇ, ਕਹਿੰਦੇ ਜਦੋਂ ਆਪਾਂ ਇਸ ਦੁਨੀਆ ਤੋਂ ਰੁਖਸਤ ਹੋ ਕੇ ਅਗਲੀ ਦੁਨੀਆ ਦੇ ਵਿੱਚ ਜਾਣਾ ਨਾ, ਕਹਿੰਦੇ ਆਪਾਂ ਮਗਰੋਂ ਜਾਣਾ ਤੇ ਜਿਹੜਾ ਆਪਣਾ ਇਹ ਇਕੱਠਾ ਕੀਤਾ ਹੋਇਆ ਖਜ਼ਾਨਾ, ਕਹਿੰਦੇ ਫਿਰ ਇਹ ਖਜ਼ਾਨਾ ਬਣ ਜਾਂਦਾ ਇੱਕ ਤਰ੍ਹਾਂ ਦਾ ਇਕੱਠਾ ਹੋ ਹੋ ਕੇ, ਕਹਿੰਦੇ ਸਾਥੋਂ ਪਹਿਲਾਂ ਇਹ ਪਹੁੰਚ ਜਾਂਦਾ। ਸਾਡੇ ਪਹੁੰਚਣ ਤੋਂ ਪਹਿਲਾਂ ਜਦੋਂ ਆਪਾਂ ਧਰਮਰਾਜ ਨੂੰ ਜਾ ਕੇ ਲੇਖਾ ਦੇਣਾ, ਸੰਤ ਮਹਾਂਪੁਰਸ਼ ਕਹਿੰਦੇ ਵੀ ਸਾਥੋਂ ਪਹਿਲਾਂ ਇਹ ਪਹੁੰਚ ਜਾਂਦਾ। ਪਰ ਜੇ ਕਹਿੰਦੇ ਮੰਨ ਲਓ ਆਪਾਂ ਗੁਰੂ ਘਰ ਤੋਂ, ਦੇਖੋ ਜਾਣ ਵਿੱਚ ਕੋਈ ਨਹੀਂ ਕਰਦਾ, ਕਈ ਵਾਰੀ ਆਪਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ, ਆਪਾਂ ਅਣਜਾਣੇ 'ਚ ਹੀ ਚੀਜ਼ਾਂ ਕਰ ਰਹੇ ਹੁੰਦੇ, ਕਿਉਂਕਿ ਸ਼ੁਰੂ ਦੇ ਵਿੱਚ ਮੈਨੂੰ ਵੀ ਇਹ ਚੀਜ਼ਾਂ ਨਹੀਂ ਪਤਾ ਸੀ, ਤਾਂ ਮੈਂ ਵੀ ਇਹ ਗਲਤੀ ਕਰ ਰਹੀ ਸੀ। ਲੇਕਿਨ ਜਿਸ ਦਿਨ ਤੋਂ ਪਤਾ ਚੱਲ ਗਿਆ ਉਸ ਦਿਨ ਤੋਂ ਫਿਰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਸ਼ੁਰੂ ਕਰ ਦਿੱਤਾ। ਤਾਂ ਸੰਤ ਮਹਾਂਪੁਰਸ਼ ਕਹਿੰਦੇ ਵੀ ਜਦੋਂ ਤੁਸੀਂ ਗੁਰੂ ਘਰ ਤੋਂ ਲੈ ਕੇ ਘਰ ਤੱਕ ਜਦੋਂ ਆਉਂਦੇ ਹੋ, ਉਹ ਚੀਜ਼ ਦੱਸ ਦਿੰਦੇ ਹੋ ਵੀ ਹਾਂਜੀ ਮੈਂ ਇੰਨੇ ਵਜੇ ਗਈ ਸੀ ਤੇ ਇੰਨਾ ਟਾਈਮ ਉੱਥੇ ਬੈਠੀ, ਕਹਿੰਦੇ ਫਿਰ ਉਹ ਖਜ਼ਾਨਾ ਉੱਥੇ ਹੀ ਡੁੱਲ ਜਾਂਦਾ, ਫਿਰ ਉਹ ਜਮ੍ਹਾਂ ਨਹੀਂ ਹੁੰਦਾ, ਇਕੱਠਾ ਨਹੀਂ ਹੁੰਦਾ। ਸੋ ਤੁਸੀਂ ਵੀ ਇਸ ਚੀਜ਼ ਨੂੰ ਜ਼ਰੂਰ ਅਪਣਾਉਣਾ, ਚਾਹੇ ਤੁਸੀਂ ਸਵੇਰੇ ਉੱਠ ਕੇ ਨਿਤਨੇਮ ਕਰਦੇ ਹੋ, ਚਾਹੇ ਤੁਸੀਂ ਗੁਰੂ ਘਰ ਤੋਂ ਆ ਰਹੇ ਹੋ, ਤੁਹਾਨੂੰ ਕੋਈ ਪੁੱਛਦਾ ਵੀ ਹੈ, ਬਸ ਇਹੀ ਕਹਿ ਦਿਆ ਕਰੋ, ਬਸ ਗੁਰੂ ਸਾਹਿਬ ਜੀ ਨੇ ਜਿੰਨੀ ਸੇਵਾ ਲੈਤੀ ਉਸ ਮਹਾਰਾਜ ਜੀ ਨੇ ਲੈਤੀ। ਬਸ ਇਸ ਚੀਜ਼ ਨੂੰ ਇੱਦਾਂ ਹੀ ਆਪਾਂ, ਕਿਉਂਕਿ ਜੇ ਆਪਾਂ ਦੱਸਾਂਗੇ ਡਿਟੇਲ ਦੇ ਵਿੱਚ ਫਿਰ ਸਾਡੀ ਜਿਹੜੀ ਉਹ ਮਿਹਨਤ ਹੈ, ਸਾਡਾ ਕੀਤਾ ਹੋਇਆ ਕਰਮ ਹੈ, ਉਹਦਾ ਫਲ ਜ਼ੀਰੋ ਹੋ ਜਾਵੇਗਾ। ਸੋ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀਆਂ ਚੀਜ਼ਾਂ ਮੈਨੂੰ ਆਪ ਨੂੰ ਸਮਝ ਆਉਂਦੀਆਂ ਜਾਂਦੀਆਂ, ਮੈਂ ਤੁਹਾਡੇ ਨਾਲ ਡਿਟੇਲ ਦੇ ਵਿੱਚ ਉਹ ਸ਼ੇਅਰ ਕਰਾਂ, ਤਾਂ ਕਿ ਕਿਉਂਕਿ ਗੁਰੂ ਸਾਹਿਬ ਜੀ ਦਾ ਹੁਕਮ ਹੈ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦਾ ਵੀ ਜੋ ਜੋ ਚੀਜ਼, ਜੋ ਜੋ ਜਿੰਨੀ ਕੁ ਤੈਨੂੰ ਮੱਤ ਗੁਰੂ ਸਾਹਿਬ ਬਖਸ਼ ਰਿਹਾ, ਦੂਜਿਆਂ ਨਾਲ ਸਾਂਝੀ ਜ਼ਰੂਰ ਕਰਨੀ ਹੈ, ਤਾਂ ਕਿ ਆਪਣਾ ਮਕਸਦ ਕੀ ਹੈ ਵੀ ਸਭ ਦਾ ਭਲਾ ਹੋਵੇ, ਸਭ ਦੀ ਗੁਰੂ ਸਾਹਿਬ ਅਰਦਾਸ ਸੁਣਨ।
ਤੇ ਕਿਉਂਕਿ ਮਹਾਰਾਜ ਜੀ ਦੇ ਵਚਨ ਨੇ ਵੀ ਕਰ ਭਲਾ ਹੋ ਭਲਾ, ਕਰ ਬੁਰਾ ਹੋ ਬੁਰਾ। ਸੋ ਜਦੋਂ ਆਪਾਂ ਦੂਜੇ ਦਾ ਭਲਾ ਕਰਨ ਬਾਰੇ ਸੋਚਦੇ ਹਾਂ ਤਾਂ ਉੱਥੇ ਆਪਣਾ ਵੀ ਭਲਾ ਆਪ ਨਾਲ ਹੁੰਦਾ। ਬਾਣੀ ਜਪਣ ਨਾਲ ਭਲਾ ਹੋ ਰਿਹਾ, ਚੰਗੇ ਕਰਮ ਕਰਨਾ ਵੀ ਹੋ ਰਿਹਾ ਤੇ ਕਿਸੇ ਦਾ ਚੰਗਾ ਸੋਚਣ ਨਾਲ, ਕਿਸੇ ਨੂੰ ਚੰਗਾ ਰਾਹ ਦਿਖਾਉਣ ਨਾਲ ਵੀ ਆਪਣਾ ਚੰਗਾ ਹੋ ਰਿਹਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।